ਸਤਿ ਸ਼੍ਰੀ ਅਕਾਲ, ਕੀ ਹਾਲ ਆ? New Vlog ਤੁਹਾਡਾ ਸਵਾਗਤ ਹੈਗਾ। ਤੇ ਮੋਟੋ, ਕੀ ਹੋਇਆ, ਇੰਨੇ ਟੈਨਸ਼ਨ ਤੇ ਖੜੀ ਹੋਈ ਆ?
ਹੈਂ? ਟੈਨਸ਼ਨ 'ਚ ਯਾਰ, ਤੁਸੀਂ ਕੱਲ ਜਾਣਾ, ਮੇਰਾ ਜੀ ਨਹੀਂ ਲੱਗਣਾ।
ਲੈ, ਜੀ ਨਹੀਂ ਲੱਗਣਾ?
ਹੂੰ।
ਕਿਉਂ, ਲੜ- ਲੜਿਆ ਨਹੀਂ ਜਾਣਾ?
ਕੁਛ ਮਰਜ਼ੀ ਸਮਝ ਲਓ।
ਲੈ ਹਾਂ, ਮੈਂ ਘਰੇ ਨਾ ਤੂੰ ਕਹਿੰਦੀ ਛੇਤੀ ਬਾਹਰ ਜਾ, ਬਾਹਰ ਜਾ। ਹਾਲ ਮੈਂ ਬਾਹਰ ਚਲਿਆ, ਹੁਣ ਕਹਿੰਦੀ ਮੇਰਾ ਜੀ ਨਹੀਂ ਲੱਗਣਾਗਾ।
ਐ ਥੋੜੀ ਹੈ ਯਾਰ, ਮੈਨੂੰ ਫਿਕਰ ਹੁੰਦੀ ਆ, ਪੈਦਲ ਜਾਏਗਾ ਹਨਾ। ਮੈਂ ਵੈਸੇ ਤਾਂ ਕਹਿੰਨੀ ਆ ਵਾਹਿਗੁਰੂ ਤੁਹਾਡੀ ਯਾਤਰਾ ਸਫਲ ਕਰੇ ਹਨਾ, ਫਿਰ ਵੀ ਫਿਕਰ ਤਾਂ ਹੁੰਦੀ ਆ ਘਰੇ, ਮਤਲਬ ਪੈਦਲ ਜਾਣਾ, ਕਿਵੇਂ ਸੌਂਗੇ, ਕਿਵੇਂ ਖਾਓਗੇ, ਤੁਹਾਨੂੰ ਤਾਂ ਕੁਛ ਬਣਾਉਣਾ ਨਹੀਂ ਆਉਂਦਾ, ਟੈਨਸ਼ਨ ਹੁੰਦੀ ਆ ਮੈਨੂੰ।
ਬਾ ਕੋਨੇ ਉਹ ਬਾਬਾ ਵਾਹਿਗੁਰੂ ਕਰੂਗਾ ਕਿਰਪਾ, ਤੇ ਟੈਨਸ਼ਨ ਵਾਲਾ ਕੁਛ ਨਹੀਂ ਹੁੰਦਾ। ਤੇ ਫਿਰ ਮੈਨੂੰ ਐਸ ਮੌਕੇ ਤੋਂ ਰਾਹ ਤੋਂ ਦੇਖਿਆ ਕਰਾਂਗੇ ਵੀ ਇੱਧਰ ਨੂੰ ਗਿਆ ਸੀ, ਇੱਧਰੋਂ ਆਊ, ਕਦੋਂ ਆਊਗਾ, ਕਿੱਦਣ ਆਊਗਾ।
ਤੇ ਲੈ ਵੀ ਕੋਈ ਪੁੱਛਣ ਵਾਲੀ ਗੱਲ ਹੈ ਵੀ ਮੈਂ ਉਡੀਕਿਆ ਕਰੂੰਗੀ? ਮੇਰਾ ਸਾਰਾ ਦਿਨ ਅੱਖਾਂ ਥੱਕ ਜਾਇਆ ਕਰਨੀਆਂ, ਮੈਂ ਹੀ ਸੋਚੀ ਜਾਇਆ ਕਰੂੰਗੀ, ਦਿਨ ਲੰਘ ਗਿਆ ਰਾਤ ਨਹੀਂ ਲੰਘਦੀ, ਰਾਤ ਲੰਘ ਗਈ ਦਿਨ ਨਹੀਂ ਲੰਘਦਾ। ਐਂ ਹੀ ਸੋਚ ਸੋਚ ਕੇ ਪਤਾ ਨਹੀਂ ਕਿਵੇਂ ਕੱਢੂੰਗੀ ਮੈਂ ਇੱਕ ਇੱਕ ਦਿਨ।
ਚੱਲ ਕੋਈ ਨੀ, ਤੂੰ ਟੈਨਸ਼ਨ ਨਾ ਲੈ, ਤੇਰੇ ਲਈ ਮੈਂ ਇੱਕ ਦਿਨ ਹੋਰ ਵਧਾਤਾ। ਕੱਲ ਤੜਕੇ ਜਾਣਾ ਸੀ, ਉਹ ਪਰਸੋਂ ਤੜਕੇ ਜਾਊਂਗਾ ਮੰਗਲਵਾਰ।
ਹੂੰ।
ਤੋਂ ਮੈਂ ਸੋਲਰ ਵਾਲਾ ਇੱਕ ਸੋਲਰ ਲਾਈਟ ਆਰਡਰ ਕੀਤੀ ਸੀ ਆਨਲਾਈਨ, ਅੱਜ ਆਉਣੀ ਸੀ, ਉਹ ਅੱਜ ਆਈ ਨਹੀਂ, ਹੁਣ ਕੱਲ ਆਊਗੀ। ਕੱਲ ਲੈ ਕੇ ਫਿਰ ਪਰਸੋਂ ਤੜਕੇ ਤੁਰਾਂਗੇ ਤੇ ਉਹਦੇ ਵਿੱਚ ਇੱਕ ਤਾਂ ਮੋਬਾਈਲ ਚਾਰਜ ਹੋ ਜਾਊਗਾ, ਇੱਕ ਵਾਰ ਯਾਰ ਰਾਤ ਨੂੰ ਲਾਈਟ ਲੂਟ ਨਹੀਂ ਹੁੰਦੀ, ਹਨੇਰਾ ਨੂਰਾ, ਉਹ ਲਾਈਟ ਜਗ ਕੇ ਤੇ ਸੈੱਟ ਹੋ ਜਾਊਗਾ। ਨਾ ਟੈਨਸ਼ਨ ਲੈ, ਕੁਛ ਨਹੀਂ ਹੁੰਦਾ, ਉਹ ਵਾਹਿਗੁਰੂ ਆਪਣੇ ਨਾਲ ਆ। ਤੇ ਫਿਰ ਤੈਨੂੰ ਪਤਾ ਆਪਣਾ ਕਰਜ਼ਾ ਵੀ ਚੜਿਆ ਆ ਤੇ ਵਾਹਿਗੁਰੂ ਦੇ ਤਾਰਨ।
ਪਰ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ ਜੇ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਆ। ਹੋਰ ਸਰ ਤੁਹਾਡੇ ਤੋਂ ਕੁਛ ਨਹੀਂ ਮੰਗਦੇ, ਬਸ ਤੁਹਾਡਾ ਸਾਥ ਚਾਹੀਦਾ।
ਤੇ video ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰ ਦਿਓ, ਸ਼ੇਅਰ ਕਰਦਿਆ ਕਰੋ ਤੇ video daily ਦੇਖਿਆ ਕਰੋ, ਅਪਲੋਡ ਕਰਿਆ ਕਰਾਂਗੇ। ਤੇ ਤੁਹਾਡੀ ਸਪੋਰਟ ਨਾਲ ਹੀ ਮੇਰਾ ਕਰਜ਼ਾ ਲਹਿਣਾ ਤੇ ਵਾਹਿਗੁਰੂ ਦੀ ਸਪੋਰਟ ਨਾਲ ਜਿਹੜਾ ਮਨ ਨੂੰ ਸ਼ਾਂਤੀ ਮਿਲੂਗੀ। ਇਸ ਕਰਕੇ ਘਰੇ ਤੁਹਾਨੂੰ ਪਤਾ ਦਿਮਾਗ ਸ਼ਾਂਤ, ਸ਼ੈਤਾਨ ਦਾ ਘਰ ਹੁੰਦਾ, ਸੌ ਗੱਲਾਂ ਆਉਂਦੀਆਂ, ਸੌ ਹੁੰਦੀਆਂ। ਇਸ ਕਰਕੇ ਵਾਹਿਗੁਰੂ ਤੇ ਚੱਲੇ ਆ ਤੇ ਬਾਕੀ ਕਰੋ ਜੀ ਕਿਰਪਾ। ਤੇ ਬਾਕੀ ਆਪਾਂ ਮਿਲਦੇ ਆ ਪਰਸੋਂ, ਉਹਨਾਂ ਨਿੱਕੇ ਮੋਟੇ ਬਲੌਗ ਆਉਣਗੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।